ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਤੀਹ ਨਵੰਬਰ ਦੋ ਹਜ਼ਾਰ ਚੌਵੀ ਹੈ ਤੇ ਅੱਜ ਆਪਾਂ ਤੁਹਾਨੂੰ ਆਪਣੀ ਉਹ ਕਣਕ ਜਿਹੜੀ ਅ, ਆਪਾਂ ਨੈਨੋ ਡੀਏਪੀ ਦੇ ਨਾਲ ਆਪਾਂ ਬੀ ਨੂੰ ਟਰੀਟ ਕਰਕੇ ਆਪਾਂ ਬੀਜਿਆ ਸੀ, ਤੇ ਇਹਦੇ ਲਈ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਜਦੋਂ ਆਪਾਂ ਬੀ ਨੂੰ ਟਰੀਟ ਕੀਤਾ ਸੀ। ਆ ਉਹੀ ਕਣਕ ਹੈ, ਤੁਸੀਂ ਇਹ ਪਲਾਟ ਵੇਖ ਸਕਦੇ ਹੋ। ਤੇ ਇਹਦੇ ਚ ਆਪਾਂ ਨੈਨੋ ਡੀਏਪੀ ਦਾ ਜਿਹੜਾ ਟ੍ਰਾਇਲ ਲਾਇਆ ਹੋਇਆ, ਤੇ ਇਹਦੇ ਵਿੱਚ ਜਿਹੜਾ ਆਪਾਂ ਦੂਜੇ ਪਾਸੇ ਜਿਹੜਾ ਆ ਆਪਣਾ ਖੇਤ ਹੈ, ਤਾਂ ਇਹਦੇ ਵਿੱਚ ਆਪਾਂ ਬਿਨਾਂ ਬੀ ਨੂੰ ਟਰੀਟ ਕੀਤੇ ਹੋਏ ਨੈਨੋ ਡੀਏਪੀ ਨਾਲ ਬੀਜਿਆ। ਤਾਂ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਸੀ ਪਹਿਲਾਂ ਵੀ ਆਪਾਂ ਕੀਤਾ ਕੀ ਹੈ ਵੀ ਪੰਜ ਗ੍ਰਾਮ ਬੀਜ ਜਿਹੜਾ ਹੈਗਾ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ, ਪੰਜ ਗ੍ਰਾਮ ਸੌਰੀ ਪੰਜ ਐਮ ਐਲ ਦਵਾਈ ਜਿਹੜੀ ਹੈ ਉਹਨੂੰ ਪ੍ਰਤੀ ਕਿਲੋ ਬੀਜ ਨੂੰ ਲਾਇਆ, ਤੇ ਲਾ ਕੇ ਉਸ ਤੋਂ ਬਾਅਦ ਬੀਜ ਨੂੰ ਆਪਾਂ ਸੁਕਾ ਲਿਆ ਛਾਵੇਂ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਥਾਇਮਥੋਕਸਨ ਹੈ ਜਾਂ ਆਪਣੀ ਫੰਗਸ ਵਾਲੀ ਦਵਾਈ ਹੈ ਉਹਨੂੰ ਆਪਾਂ ਲਾ ਕੇ ਸੁਕਾ ਕੇ ਤੇ ਆਪਾਂ ਬੀਜ ਦਾ ਛੱਟਾ ਦਿੱਤਾ ਹੈ। ਪਰ ਆਪਾਂ ਜਿੱਥੇ ਪੰਜ ਐਮ ਐਲ ਨੈਨੋ ਡੀਏਪੀ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਇਹਨੂੰ ਲਾਇਆ, ਉੱਥੇ ਆਪਾਂ ਡੀਏਪੀ ਦੀ ਮਾਤਰਾ ਅੱਧੀ ਕਰਤੀ। ਅ, ਆਪਾਂ ਜਿੱਥੇ ਪੰਜਾਹ ਕਿਲੋ ਡੀਏਪੀ ਪਾਉਂਦੇ ਹਾਂ, ਆਪਾਂ ਪੱਚੀ ਕਿਲੋ ਪਾਈ ਹੈ। ਇਸ ਖੇਤ ਵਿੱਚ ਆਪਾਂ ਪੱਚੀ ਕਿਲੋ ਡੀਏਪੀ ਪਾਈ ਹੈ, ਇੱਧਰ ਆਪਾਂ ਪੰਜਾਹ ਕਿਲੋ ਪਾਈ ਹੈ। ਪਰ ਇਹ ਕਣਕ ਦਾ ਜਿਹੜਾ ਜਰਮੀਨੇਸ਼ਨ ਹੈ ਉਸ ਕਣਕ ਦੇ ਨਾਲੋਂ ਜ਼ਿਆਦਾ ਹੈ। ਤੁਸੀਂ ਵੇਖੋ ਨਾ ਵੀ ਕਣਕ ਜਿਹੜੀ ਹੈ ਲਗਭਗ ਚਾਰ ਚਾਰ ਇੰਚ ਦੇ ਕਰੀਬ ਹੋ ਗਈ ਹੈ। ਤਾਂ ਇਹਦੀ ਆਪਾਂ ਛੱਟਾ ਦਾ ਬੀਜ ਦਾ ਦਿੱਤਾ ਸੀ ਚੌਦਾਂ ਤਰੀਕ ਨੂੰ, ਪਰ ਲਾਈਟ ਨਹੀਂ ਮਿਲੀ ਤੇ ਆਪਾਂ ਪਾਣੀ ਨੂੰ ਅਠਾਰਾਂ ਉੱਨੀ ਨੂੰ ਲਾਇਆ। ਸੋ ਅਸਲ ਬਿਜਾਈ ਇਹਦੀ ਆਪਾਂ ਅਠਾਰਾਂ ਨਵੰਬਰ ਦੀ ਕਵਾਂਗੇ ਜਾਂ ਉੱਨੀ ਨਵੰਬਰ ਦੀ ਕਵਾਂਗੇ, ਤੇ ਬੜਾ ਵਧੀਆ ਇਹਨੇ ਗਰੋਥ ਕੀਤਾ ਹੈ। ਤਾਂ ਇਸ ਸਮੇਂ ਮਾਰਕੀਟ ਦੇ ਵਿੱਚ ਇਸ ਸਾਲ ਡੀਏਪੀ ਦੀ ਬੜੀ ਕਿੱਲਤ ਰਹੀ ਹੈ ਤੇ ਅਜੇ ਵੀ ਚੱਲ ਰਹੀ ਹੈ। ਤੇ ਮੇਰੀ ਕਿਸਾਨ ਵੀਰਾਂ ਨੂੰ ਇਹ ਅਪੀਲ ਹੈ, ਜੇ ਤੁਹਾਨੂੰ ਡੀਏਪੀ ਨਹੀਂ ਮਿਲਦੀ ਤਾਂ ਤੁਸੀਂ ਨੈਨੋ ਡੀਏਪੀ ਜਿਹੜੀ ਹੈ ਉਹ ਪੰਜ ਐਮ ਐਲ ਪ੍ਰਤੀ ਕਿਲੋ ਬੀਜ ਦੇ ਹਿਸਾਬ ਦੇ ਨਾਲ ਲਾ ਕੇ ਤੁਸੀਂ ਆਪਣੀ ਕਣਕ ਬੀਜ ਦਿਓ। ਤੇ ਜੇ ਤੁਹਾਨੂੰ ਸੁਪਰ ਮਿਲਦੀ ਹੈ ਤਾਂ ਦੋ ਗੱਟੇ ਤੁਸੀਂ ਸੁਪਰ ਦੇ ਪਾ ਸਕਦੇ ਹੋ, ਡੇਢ ਗੱਟਾ ਵੀ ਮਿਲ ਜਾਏ ਤਾਂ ਵੀ ਬਹੁਤ ਹੈ। ਤੇ ਜੇਕਰ ਤੁਹਾਨੂੰ ਡੀਏਪੀ ਤੁਹਾਡੇ ਕੋਲ ਘੱਟ ਹੈ ਤਾਂ ਤੁਸੀਂ ਪੱਚੀ ਪੱਚੀ ਕਿਲੋ ਡੀਏਪੀ ਜਿਹੜੀ ਹੈ ਉਹ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਪਾ ਕੇ ਤੇ ਨੈਨੋ ਡੀਏਪੀ ਜਿਸ ਤਰ੍ਹਾਂ ਮੈਂ ਤੁਹਾਨੂੰ ਪੰਜ ਐਮ ਐਲ ਦਵਾਈ ਪ੍ਰਤੀ ਕਿਲੋ ਬੀਜ ਨੂੰ ਦੱਸਿਆ ਉਹ ਲਾ ਕੇ ਤੇ ਸੋਧ ਕੇ ਬੀਜ ਦਿਓ। ਤੇ ਉਸ ਤੋਂ ਬਾਅਦ ਇੱਕ ਸਪਰੇਅ ਆਪਾਂ ਤੀਹ ਤੋਂ ਪੈਂਤੀ ਦਿਨਾਂ ਬਾਅਦ ਨੈਨੋ ਡੀਏਪੀ ਦੀ ਉਹ ਕਰਾਂਗੇ, ਤੇ ਉਹਦੇ ਵਿੱਚ ਵੀ ਆਪਾਂ ਚਾਰ ਤੋਂ ਪੰਜ ਐਮ ਐਲ ਜਿਹੜੀ ਹੈ ਉਹ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਆਪਾਂ ਦਵਾਈ ਦੀ ਵਰਤੋਂ ਕਰਾਂਗੇ। ਤੇ ਬਾਕੀ ਇਹਦਾ ਝਾੜ ਕਿਸ ਤਰ੍ਹਾਂ ਰਹਿੰਦਾ ਹੈ, ਉਹ ਆਪਾਂ ਤੁਹਾਨੂੰ ਤੇ ਕਿੰਨੀ ਕੁ ਗਰੋਥ ਕਰਦੀ ਹੈ, ਕਿਉਂਕਿ ਆਪਾਂ ਕੰਪੈਰੀਟਿਵ ਟ੍ਰਾਇਲ ਲਾਏ ਹੋਏ ਨੇ। ਸੇਮ ਇਹ ਅੱਠ ਸੌ ਛੱਬੀ ਕਿਸਮ ਹੈ, ਉਹ ਵੀ ਅੱਠ ਸੌ ਛੱਬੀ ਕਿਸਮ ਹੈ, ਤੇ ਦੋਵਾਂ ਦੇ ਵਿੱਚ ਆਪਾਂ ਵੇਖਾਂਗੇ ਕਿੰਨਾ ਗਰੋਥ ਕਰਦੀਆਂ ਨੇ ਤੇ ਕੀ ਝਾੜ ਰਹਿੰਦਾ ਹੈ। ਤੇ ਅਖੀਰ ਨੂੰ ਆਪਾਂ ਕੰਡੇ ਦੀ ਤੁਹਾਨੂੰ ਪਰਚੀ ਵੀ ਵਿਖਾਵਾਂਗੇ ਵੀ ਇਹਦਾ ਝਾੜ ਕੀ ਰਿਹਾ। ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜੀ ਜਿਹੜੇ ਕਿਸਾਨ ਵੀਰ ਰਹਿ ਗਏ ਨੇ ਤਾਂ ਉਹ ਆਪਣੀ ਜਿਹੜੀ ਹੈ ਉਹ ਕਣਕ ਨੂੰ ਬੀਜ ਸਕਦੇ ਨੇ। ਤਾਂ ਅਸੀਂ ਐਵੇਂ ਹੀ ਹੋਰ ਮਹਿੰਗੀਆਂ ਖਾਦਾਂ ਲਿਆ ਕੇ ਖੇਤ ਵਿੱਚ ਨਾ ਪਾਈਏ, ਤਾਂ ਇਹਦੇ ਨਾਲ ਸਾਡੇ ਥੋੜ੍ਹੇ ਖੇਤੀ ਖਰਚੇ ਵੀ ਘਟਣਗੇ ਤੇ ਝਾੜ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਅਸਰ ਨਹੀਂ ਪੈਣਾ। ਤੇ ਹਾਂ, ਜੇ ਬੀਜ ਦੇ ਨਾਲ ਅਸੀਂ ਜਿਹੜਾ ਲਿਕੁਇਡ ਕੰਸੋਰਟੀਆ ਆਉਂਦਾ ਐਨ ਪੀ ਕੇ ਇਫਕੋ ਦਾ, ਜੇ ਅਸੀਂ ਉਹ ਵਰਤ ਲਈਏ ਤਾਂ ਸਾਡੀ ਜ਼ਮੀਨ ਦੇ ਵਿੱਚ ਅ, ਜਿਹੜੀ ਡੀਏਪੀ ਪਈ ਹੈ ਤਾਂ ਉਹਦੇ ਨਾਲ ਕੀ ਹੈ ਵੀ ਉਹ ਬੈਕਟੀਰੀਆ ਨੂੰ ਅਵੇਲੇਬਲ ਫਾਰਮ ਦੇ ਵਿੱਚ ਜੋ ਸਾਡੀ ਫਾਸਫੋਰਸ ਪਈ ਹੈ ਉਹਨੂੰ ਲੈ ਆਊਗਾ। ਹੋਰ ਤੱਤ ਜਿਵੇਂ ਐਨ ਪੀ ਕੇ ਹੈ, ਆ ਸੌਰੀ ਨਾਈਟ੍ਰੋਜਨ ਤੇ ਫਾਸਫੋਰਸ, ਉਹ ਵੀ ਉਹਦੇ ਯੂਜ਼ ਦੇ ਵਿੱਚ ਆ। ਮੈਂ ਹੋਰ ਕਹਿਣਾ ਚਾਹਾਂਗਾ ਵੀ ਜੇਕਰ ਅਸੀਂ ਨੈਨੋ ਡੀਏਪੀ ਜਿਹੜੀ ਹੈ ਪੰਜ ਐਮ ਐਲ ਪ੍ਰਤੀ ਕਿਲੋ ਬੀਜ ਦੇ ਹਿਸਾਬ ਦੇ ਨਾਲ ਵਰਤਦੇ ਹਾਂ ਤੇ ਅਸੀਂ ਨਾਲ ਹੀ ਆਪਣੀ ਅ, ਜਿੱਥੇ ਪੰਜਾਹ ਕਿਲੋ ਡੀਏਪੀ ਪਾਉਣੇ ਆ ਪੱਚੀ ਕਿਲੋ ਕਰਦੇ ਹਾਂ, ਤੇ ਨਾਲ ਜੇਕਰ ਅਸੀਂ ਦਸ ਕਿਲੋ ਮਾਈਕੋਰਾਈਜ਼ਾ ਜਿਹੜਾ ਯੂਜ਼ ਕਰੀਏ ਤੇ ਨਾਲ ਹੀ ਐਨਪੀਕੇ ਜਿਹੜਾ ਲਿਕੁਇਡ ਕੰਸੋਰਟੀਆ ਹੈ ਉਹਨੂੰ ਅਸੀਂ ਉਹਦੇ ਨਾਲ ਬੀਜ ਨੂੰ ਸੋਧ ਕੇ ਬੀਜੀਏ ਤਾਂ ਸਾਡੇ ਜਿਹੜੇ ਖੇਤੀ ਖਰਚੇ ਨੇ ਬਹੁਤ ਘੱਟ ਜਾਣਗੇ ਤੇ ਸਾਡੀ ਜ਼ਮੀਨ ਤੇ ਵੀ ਜਿਹੜਾ ਉਹ ਰਸਾਇਣਿਕ ਖਾਦਾਂ ਦਾ ਜਿਹੜਾ ਅਸਰ ਉਹ ਘਟੇਗਾ ਤੇ ਜੈਵਿਕ ਕਾਰਬਨ ਵਧੇਗਾ ਤੇ ਜ- ਜਿਹੜਾ ਉਹਦੇ ਨਾਲ ਸਾਡੀ ਫੂਡ ਦੀ ਕੁਆਲਿਟੀ ਹੈ ਉਹ ਵੀ ਚੰਗੀ ਬਣੇਗੀ। ਸੋ ਅ, ਕਿਉਂਕਿ ਕਣਕ ਅਸੀਂ ਆਪਣੇ ਖਾਣ ਖਾਤਰ ਘਰੇ ਰੱਖਣੀ ਹੁੰਦੀ ਹੈ, ਜੇ ਅਸੀਂ ਬਾਜ਼ਾਰ ਵਿੱਚ ਵੀ ਲੈ ਕੇ ਜਾਂਦੇ ਹਾਂ ਤਾਂ ਵੀ ਉਹ ਸਾਡੇ ਲੋਕਾਂ ਦੀ ਸਿਹਤ ਲਈ ਚੰਗੀ ਹੋਵੇਗੀ। ਕਿਸਾਨ ਵੀਰੋ, ਜਿਹੜਾ ਆਪਣਾ ਇਹ ਖੇਤ ਹੈ ਇਹ ਆਪਾਂ ਮਲਚਿੰਗ ਤਕਨੀਕ ਦੇ ਨਾਲ ਬੀਜਿਆ ਹੈ ਤੇ ਦੋ ਹਜ਼ਾਰ ਅਠਾਰਾਂ ਤੋਂ ਆਪਾਂ ਮਲਚਿੰਗ ਤਕਨੀਕ ਦੇ ਨਾਲ ਕਣਕ ਬੀਜਦੇ ਆ ਆਉਂਦੇ ਆ ਤੇ ਇਹਦੇ ਵਿੱਚ ਮੇਰੀਆਂ ਵੀਡੀਓ ਚੈਨਲ ਤੇ ਪਹਿਲਾਂ ਵੀ ਪਈਆਂ ਨੇ, ਆਪ ਤੁਸੀਂ ਵੇਖ ਸਕਦੇ ਹੋ। ਤਾਂ ਇਹਦੇ ਵਿੱਚ ਆਪਾਂ ਰੀਪਰ ਜਿਹੜਾ ਆਮ ਇੱਕ ਸੰਦ ਜਿਹਨੂੰ ਅਸੀਂ ਮਾਰ ਮਾਰਨ ਤੋਂ ਬਾਅਦ ਪਰਾਲੀ ਨੂੰ ਅੱਗ ਲਾਉਂਦੇ ਆ, ਉਹਦੇ 'ਚ ਹੀ ਆਪਾਂ ਅ, ਖੜੇ ਕਰਚਿਆਂ 'ਚ ਬੀਜ ਦਾ ਛੱਟਾ ਦੇ ਕੇ ਬੀਜ ਤੇ ਖ- ਅ, ਖਾਦਾਂ ਦਾ ਤੇ ਉੱਤੋਂ ਆਪਾਂ ਰੀਪਰ ਚਲਾਤਾ ਹੈ ਤੇ ਬਾਕੀ ਜਿਹੜੀ ਹੈ ਕਿਤੇ ਕਿਤੇ ਜਿੱਥੇ ਪਰਾਲੀ ਮੋਟੀ ਸੀ ਉਹਨੂੰ ਡੰਡਿਆਂ ਨਾਲ ਹਿਲਾ ਕੇ ਪਾਣੀ ਲਾਤਾ ਹੈ। ਸੋ ਇਸ ਤਕਨੀਕ ਦੇ ਵਿੱਚ ਵੀ ਬਹੁਤ ਵਧੀਆ ਇਹਨੇ ਰਿਜ਼ਲਟ ਦਿੱਤਾ ਹੈ ਤੇ ਜਿਹੜੀ ਨੈਨੋ ਡੀਏਪੀ ਨਾਲ ਸੋਧੀ ਹੋਈ ਕਣਕ ਨੇ। ਤੇ ਬਾਕੀ ਅੱਗੇ ਤੁਹਾਨੂੰ ਹੋਰ ਇਹਦੇ ਕੀ ਕੀ ਰਿਜ਼ਲਟ ਆਉਂਦੇ ਨੇ ਆਪਾਂ ਕੁਝ ਕੁਝ ਦਿਨਾਂ ਦੇ ਵਕਫੇ ਦੇ ਤੁਹਾਨੂੰ ਵਿਖਾ ਇਹਦੇ ਤੁਹਾਨੂੰ ਵਿਖਾਉਣਾ ਚਾਹਾਂਗਾ। ਦੇਖੋ, ਜਿੱਧਰ ਨੈਨੋ ਡੀਏਪੀ ਲਾਈ ਅਸੀਂ ਦੂਰ ਤੱਕ ਹਰਿਆਵਲ ਕਣਕ ਮਾਰ ਰਹੀ ਆ ਵੇਖੋ। ਤਾਂ ਇੱਧਰ ਜੇਕਰ ਇਸ ਪਾਸੇ ਕਰੀਏ ਜਿੱਥੇ ਅਸੀਂ ਨੈਨੋ ਡੀਏਪੀ ਨਾਲ ਨਹੀਂ ਸੋਧਿਆ ਆ ਤਾਂ ਇਸ ਕਣਕ ਦਾ ਅਜੇ ਪੂਰਾ ਪਤਾ ਨਹੀਂ ਲੱਗ ਰਿਹਾ ਇਹ ਬੀਜ ਅਜੇ ਉੱਗ ਰਿਹਾ ਹੈ। ਤਾਂ ਇੰਨਾ ਫਰਕ ਤੁਸੀਂ ਬਾਕਮਾਲ ਕੈਮਰੇ ਦੀ ਅੱਖ ਨਾਲ ਵੇਖ ਸਕਦੇ ਹੋ। ਤਾਂ ਇਹਦੇ 'ਚ ਮੈਨੂੰ ਬਾਹਲਾ ਕੋਈ ਦੱਸਣ ਦੀ ਲੋੜ ਨਹੀਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।